ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਅੱਜ BFA ਮੇਲੇ ਦੇ ਉੱਤੇ ਤੁਹਾਨੂੰ ਹਰਿਆਣਾ ਦੇ ਵਿੱਚੋਂ ਚਰਖਾ ਦਾਦਰੀ ਤੋਂ ਪਹੁੰਚੀ ਹੋਈ ਮੱਝ ਆ, ਜੋ ਕਿ ਪੰਚਾਇਤੀ ਬੁੱਲ ਦੀ ਆ। ਇਹਦੇ ਮਗਰ PC 427 ਦਾ ਕਟੜਾ ਗਾ। ਤੇ ਦੋਸਤੋ, ਅੱਜ ਤੁਹਾਨੂੰ ਵੀਰ ਨਾਲ ਮੁਲਾਕਾਤ ਕਰਾਉਂਦੇ ਆ ਤੇ ਵੀਰ ਨੇ ਬੜੇ ਹੌਸਲੇ ਨਾਲ ਐਡੀ ਦੂਰੋਂ ਚੱਲ ਕੇ ਆਇਆ, ਤਾਂ ਮੇਲੇ ਬਾਰੇ ਵੀ ਜਾਣਕਾਰੀ ਲਵਾਂਗੇ ਵੀਰ ਜੀ ਤੋਂ ਤੇ ਆਪਣੀ ਮੱਝ ਦੀ ਵੀ ਡਿਟੇਲ ਦੇ ਬਾਰੇ ਜ਼ਰੂਰ ਪੁੱਛਾਂਗੇ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਵੀਰ ਜੀ, ਇਹ ਕਿੰਨਵੇਂ ਸੂਏ ਹੈ ਜੀ ਇਹ?
ये तीसरी बार।
ਹਾਂਜੀ, ਇਹਦਾ ਮਿਲਕ ਰਿਕਾਰਡ ਕੀ ਕਰਾ ਚੁੱਕੇ ਆ ਉਦੋਂ ਪਹਿਲਾਂ ਜੀ?
26,400।
26,400 ਜੀ। ਗਾਉਂ ਹਸਪਤਾਲ ਦੇ ਅੰਦਰ ਕਿ HLDB ਦੇ ਥਰੂ ਜੀ?
हाँ, HLDB।
HLDB ਦੇ ਥਰੂ। ਤੇ ਦੂਸਰਾ ਜੀ, ਤੁਸੀਂ ਮੈਨੂੰ ਇੱਕ ਚੀਜ਼ ਦੀ ਜਾਣਕਾਰੀ ਜ਼ਰੂਰ ਦੱਸੋ ਜੀ, ਆਪਾਂ ਇਹੀ ਚੀਜ਼ ਦੇ ਕਨਫਰਮ ਕਰਨਾ ਚਾਹੁੰਦੇ ਆ ਕਿ ਕੋਈ ਵੀ ਚੰਗੀ ਮੱਝ ਆ ਜਾਂਦੀ ਆ, ਦੁੱਧ ਤੇ ਆ ਜਾਂਦੀ ਆ, ਕੋਈ ਵੀ ਵੀਰ ਨਹੀਂ ਦੱਸਦਾ ਵੀ ਇਹ ਕਿਹੜੇ ਬੁੱਲ ਦੀ ਆ। ਵੀਰ ਜੀ, ਤੁਹਾਡੇ ਅੱਗੇ ਇਹੀ ਬੇਨਤੀ ਆ, ਜ਼ਰੂਰ ਦੱਸੋ ਵੀ ਕਿਹੜੇ ਬੁੱਲ ਦੀ ਆ ਜੀ ਇਹ?
तीन बुल दे दिया, तीसरा दिया है।
ਅੱਛਾ ਜੀ, ਇਹ ਆਪ ਕਿਸ ਕਿਸ ਬੁੱਲ ਕੀ ਆ ਇਹ?
ये 427।
ਇਹ ਜੋ ਕਟੜਾ ਇਹਦੇ ਪਿੱਛੇ, ਇਹ ਜੋ ਕਟੜਾ ਬੈਠਾ ਹੋਇਆ ਬਾਈ ਸਾਹਿਬ, ਇਹ ਵੀ ਤੁਹਾਨੂੰ ਦਿਖਾ ਰਹੇ ਆ PC 427 ਦਾ। ਇਹ ਮੱਝ ਖੁਦ ਕਿਹੜੇ ਬੁੱਲ ਦੀ ਹੈ ਜੀ ਇਹ?
कौन सा जी?
ਇਹ ਜਿਹੜੀ ਮੱਝ।
अपना पंचायती झोटा से।
ਪੰਚਾਇਤੀ ਝੋਟਾ ਸੀ ਜੀ। ਤੇ ਆਪਾਂ ਤਾਂ ਵੀਰ ਦੇ ਲਈ ਇਹੀ ਦੁਆਵਾਂ ਕਰਦੇ ਹਾਂ ਕਿ ਭਗਵਾਨ ਦੀ ਕਿਰਪਾ ਨਾਲ ਵੀਰ ਦੀ ਮੱਝ ਸਹੀ ਸਲਾਮਤ ਦੁੱਧ ਤੇ ਚੱਲੇ ਤੇ ਵੀਰ ਜੀ ਦਾ ਨਾਂ ਰੋਸ਼ਨ ਕਰੇ ਤੇ ਵੀਰ ਵੀ ਪੰਜਾਬ ਦੇ ਵਿੱਚੋਂ ਆਪਣਾ ਮਨ ਖੁਸ਼ੀਆਂ ਭਰਿਆ ਲੈ ਕੇ ਆਪਣੇ ਪਿੰਡ ਦੇ ਵਿੱਚ ਜਾਏ, ਜਿਹਦੇ ਨਾਲ ਕਿ ਵੀਰ ਦੀ ਮੱਝ ਦਾ ਵੀ ਨਾਮ ਰੋਸ਼ਨ ਹੋਏ ਤੇ ਵੀਰ ਦਾ ਨਾਮ ਵੀ ਕਮਾਇਆ ਜਾਵੇ। ਵੀਰ ਜੀ, ਅਸਲੀ ਬਰੀਡਰ ਉਹੀ ਆ ਜੋ ਕਿ ਆਪਣੇ ਘਰ ਵਿੱਚ ਕਟੜੀ ਪੈਦਾ ਕਰਕੇ ਦੁੱਧ ਤੁਲਵਾਉਣਾ।
ये तो जी हमने छोटी कटड़ी पाली थी।
ਹਾਂਜੀ। ਹਾਂਜੀ, ਹਾਂਜੀ। ਤੇ ਇਹ ਵੀਰ ਜੀ ਨੇ ਆਪਣੀ ਛੋਟੀ ਕਟੜੀ ਪਾਲ ਕੇ ਫੇਰ ਤਿਆਰ ਕਰਕੇ ਵੀਰ ਨੇ ਅੱਜ ਦੁੱਧ ਦੇ ਉੱਤੇ, ਤੇ ਅੱਜ ਵੀਰ ਖੁਸ਼ੀ ਨਾਲ ਮੇਲੇ ਤੇ ਪਹੁੰਚਿਆ ਹੋਇਆ। ਬਸ ਭਗਵਾਨ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਵੀਰ ਦੀ ਮੱਝ ਚਾਰ ਚੰਨ ਜ਼ਰੂਰ ਲਾਵੇ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ। ਵੀਡੀਓ ਸ਼ੇਅਰ ਔਰ ਲਾਈਕ ਜ਼ਰੂਰ ਕਰ ਦੇਣਾ।